ਸਾਬ ਨੂੰ ਤਬਾਹ ਕਰਨ ਵਾਸਤੇ ਕਾਗਦਸ ਨੇ ਬੜੀਆਂ-ਬੜੀਆਂ ਸ਼ਾਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ ਹਤਵਾ ਦਾ ਵਿਕਟਮ ਵੀ ਹਾਂ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਵ ਕਲਾ ਪਿੰਡ ਦੇ ਕਰੀਬ 25 ਬੰਦੇ ਉਹਦੇ ਇਸ ਅਤਵਾਦੀ ਅੱਗ ਵਿੱਚ ਸੜ ਗਏ ਜਿਹੜੀ ਅਤਵਾਦੀ ਅੱਗ ਜਿਹੜੀ ਆ ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸ਼ਾਸਨ ਕਰਕੇ ਪੰਜਾਬ ਦੇ ਵਿੱਚ ਬਾਲੀ ਸੀ ਉਹ ਸਭ ਪੁਰਾਣੇ ਲੋਕਾਂ ਨੂੰ ਚੇਤਾ ਹਊਗਾ ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹਊਗਾ ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਰਦਾਰ ਦੋਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ ਓਟਿਲਵਾ ਦੇ ਦੇੜੇ ਇੱਕ ਬੱਸ ਵਿੱਚੋਂ ਇੱਕ ਫਿਰਕੇ ਦੇ ਲੋਕਾਂ ਨੂੰ ਲਾ ਕੇ ਕਤਲ ਕੀਤਾ ਗਿਆ ਇਹ ਜਦੋਂ ਤੁਸੀਂ ਸਾਦੀਆਂ ਕੜੀਆਂ ਜੋੜੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿਦਾਂ ਤਬਾਹ ਕੀਤਾ ਔਰ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ આજ ਤੱਕ ਸੰਕਟ ਦੇ ਵਿੱਚ ਟੱਕੜ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਨਹੀਂ ਜਦੋਂ ਦਰਵਾਣਾ ਸਿੰਘ ਮੁੱਖ ਮੰਤਰੀ ਸੀਗੇ ਸ਼ਾਇਦ ਮੈਂ ਗਲਤ ਨਾ ਬੋਲਦਾ ਬੀਬੀ ਪੱਠਲ ਜੀ ਉਸ ਸਮੇਂ ਉਹਨਾਂ ਦੀ ਕਾਬੜ ਦਾ ਐਸਾ ਸੀਗੇ ਅਰਬਿੰਦਵਾਦੀ ਤੱਕ ਚੇਤਾ ਸੀ ਕਾਲਜ ਪੜਦੇ ਸੀਗੇ ਉਸ ਕਾਰਨ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਰਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਦਾ ਮਿਲਟਰੀ ਫੋਰਸਾਂ ਆਈਆਂ ਔਰ ਪੰਜਾਬ ਦੇ ਸਿਰ ਤੇ ਕਬਜ਼ਾ ਚੜਨਾ ਸ਼ੁਰੂ ਹੋਇਆ ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੱਦੀ ਵਾਸਤੇ ਕੱਲੇ ਪਠੱਲ ਦਾ ਬਿਆਨ ਦੀ ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਬਈ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਕਰਾਇਆ ਸੀਗਾ ਬਾਦੋਂ 25 ਦੇ 25 ਮੁੰਡੇ ਬਾਹਰ ਦਿੱਤੇ ਗਏ ਉਹ ਉਹਨਾਂ ਨੂੰ ਵੀ ਚੇਤਾ ਹੋਣਾ ਉਹ ਅੱਜ ਤੱਕ ਨਹੀਂ ਬੋਲੇ ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ਕਦਾਏ ਸੀ ਉਹ ਮਾਰ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਐ ਗੱਜ ਦਾ ਮੂਲੀਾਂ ਨੂੰ ਬਿਵਾ ਦਿੱਤੇ ਇਹ ਗੱਜ ਦਾ ਮੂਲੀ ਸਭ ਦੇ ਸਾਡੇ ਪੁੱਤਾਂ ਨੂੰ ਕੱਟੁੰਦੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦਾ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਅੱਜ ਤੱਕ ਡੀਕਦੇ ਹੋਣਗੇ ਕਾਂਗਰਸ ਸਹਜੇ ਸਹਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਆ ਕਿ ਅਸੀਂ ਕੀ ਕਤੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ 2017 ਦੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਚੈਨਲਾਂ ਦੇ ਉੱਤੇ ਆਮ ਚਰਚਾ ਸੀਗੀ ਕੀ ਆਮ ਆਦਮੀ ਪਾਰਟੀ 100 ਸੀਟ ਜਿੱਜੂਗੀ ਉਸ ਸਮੇਂ ਮੋੜ ਬੰਬ ਤਬਾਕਾ ਕਰਾਇਆ ਗਿਆ ਤੇ ਕਾਗਦਗਰ ਦੀ ਸਰਕਾਰ ਬਣ ਗਈ ਅੱਜ ਮੈडम ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਬਦਵਾਕ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਅੱਖ ਦੀ ਪੱਟੀ ਦੇ ਵਿੱਚ ਚੋਖਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਕ ਚਿਲਾਂ ਦੇ ਵਿੱਚ ਬੰਬ ਚੱਲਦੇ تھے ਕਿੱਦਾਂ ਬੱਸਾਂ ਚੋਂ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਦਿਆ ਕਿੱਦਾਂ ਸਰਦਾਰ ਬਾਜੇ ਹੋਣੀ ਕਹਿੰਦੇ ਆ ਕਿ ਜੇ ਬੱਤੀ ਬੰਦ ਬੱਬ ਜਿਹੜੇ ਪੰਜਾਬ ਦੇ ਵਿੱਚ ਪਏ ਐ ਇਹਨਾਂ ਨੂੰ ਬੰਬਾਂ ਦਾ ਪਤਾ ਇਹਨਾਂ ਨੂੰ ਮੁੰਡੇ ਪੇਸ਼ ਕਰਾਉਂਦਾ ਪਤਾ ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬਤ ਬੱਕੇ ਕਰਾ ਦਈਏ ਕਾਂਗਰਸ ਇਹ ਪੋਲਟਿਕਸ ਕਰਦੀਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੌਂਸੈਸੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਲਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਰਵਾਦ ਹੈ ਇਹ ਕਰਵਾਦ ਹੈ ਸਰ ਇਹਨਾਂ ਕਾਂਗਰਸੀਆਂ ਦਾ ਇੱਕ ਕਰਵਾਦ ਹੈ ਕਿ ਕਾਂਗਰਸ ਦੀਆਂ ਇਹ ਸ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਪੰਕ ਕਰਨਾ ਹੈ ਬੰਬ ਕਿੱਦਾਂ ਚੜਾਉਣੇ ਆ ਸਰਕਾਰਾਂ ਕਿੱਦਾਂ ਬਣਾਉਣੀ ਆ ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗ ਦਾਸ ਨੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ ਮੈਡਮ ਪਠੱਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉਹ ਦੇਸ਼ ਵਕਤ ਬਾਬਾ ਹੀਰਾ ਸਿੰਘ ਪੱਠਲ ਦੀ ਬੇਟੀ ਹੈ ਇਹ ਸੱਚ ਹੈ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਵਾਕਿਆ ਹੀ ਇੱਕ ਦੇਸ਼ ਵਕਤ ਦੀ ਬੇਟੀ ਹੈ ਜਿਉ ਉਹਨੂੰ ਪੰਜਾਬ ਦੇ ਨਾਲ ਕੋ ਮੋਸੀਗਾ ਜਿਉ ਉਹਨੂੰ ਇਹ ਦੇਸ਼ ਦੇ ਨਾਲ ਕੋ ਮੋਸੀਗਾ ਪਹਿਲੀ ਗੱਲ ਤੇ ਇਹ ਨਾਫਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਮਾਕੀ ਕੰਨ ਦੀ ਸਲਾਮਾ ਦੇ ਰਹੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਟਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਹਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾਸ ਚ ਉਹ ਜੰਮੀ ਪਲੀ ਹੈ ਤੇ ਉਹਨਾਂ ਦੇ ਨਾਂ ਦੱਸਦੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਬਦਾਂ ਕੇ ਆਪਣੇ ਵੱਡੇ-ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਦੱਸਤਾ ਵੱਡੇ-ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ ਜਿਦੋਲ ਕੇ ਰੱਖਤਾ ਮੈਡਮ ਪੱਟਲ ਨੇ ਉਹ ਜੇ ਵਾਕਿਆ ਹੈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਐ ਉਹਦੋਂ ਅੱਜ ਉਹਨਾਂ ਅਫਸਾਂ ਦੇ ਹੋਰ ਨਾ ਵਾਸ ਦੇਣੇ ਚਾਹੀਦੇ ਪਹਿਲੀ ਗੱਲ ਤੇ ਉਹਦੋਂ ਦੱਸਣੇ ਚਾਹੀਦੇ ਕਿਉਂ ਵੀ ਦੱਸੇ ਕਿਉਂ ਵੀ ਕੈਪਟਨ ਨੂੰ ਨਿੰਦਸੰਗਤ ਦੱਸਿਆ ਉਹਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਅਦ ਦਿੱਤੇ ਗਏ ਅੱਜ ਕੈਪਟਨ ਨੂੰ ਜੱਤਾ ਆ ਗਿਆ ਅੱਜ ਕੈਪਟਨ ਕਹਿੰਦਾ ਵੀ ਤੂੰ ਕਦੇ ਕਦੀ ਨਹੀਂ ਨਹੀਂ ਹੁੰਦੀ ਇੰਨਾ ਲੰਮਾ ਸਮਾਂ 30 ਸਾਲ ਸਖਾਚਾ ਪੀ ਕੇ ਸੌਂਦੇ ਗਏ ਸਾਰੇ ਪੁੱਤਾਂ ਨੂੰ ਯਾਦ ਤੁਸੀਂ ਇਦਾਂ ਬਿਵਾਤਤਾ ਪੰਜਾਬੀਆਂ ਨੂੰ ਇਦਾਂ ਬਿਵਾਤਤਾ ਕਦੋਂ ਬੰਦਾ ਕੰਮ ਤੇ ਗਿਆ ਵਾਪਸ ਨਹੀਂ ਆਇਆ ਕਿਤੇ ਬੰਬ ਚੱਲ ਗਿਆ ਚੌਂਕ ਚ ਕਿਤੇ ਬੰਦ ਸੁਣ ਇਸ ਕਰਕੇ ਦੋਸਤੋ ਮੈਂ ਵਿਕਟਮ ਹਾਂ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਆਂ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਹੁਣ ਕਿ ਉਹਦੀ ਬੋਲੇ ਕੱਲ ਦੇ ਹੁਣ ਕਿੱਥੇ ਗਿਆ ਰਾਹ ਰਾ ਬ੍ਰਾਂਡਡ ਕੰਪਨੀ ਹੁਣ ਕਿਉਂ ਦੀ ਮੈਡਮ ਪੱਠਲ ਦੇ ਬਿਆਨ ਤੇ ਬੋਲਦੇ ਦੱਸਣ ਕਾਗਜ਼ ਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬਲਾਸ ਕੀਤੇ ਜਾਣ ਤਾਦਵਾ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹਦੇ ਉੱਤੇ ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸੀਰੀਅਸ ਮੁੱਦਾ ਸਾਬ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਇਹਦੇ ਜੇਲ੍ਹਾਂ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਛਾ ਵਜਦੇ ਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਛਾ ਸੱਚੀਆਂ ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਛਾ ਸੱਚੀਆਂ ਇਹ ਸਾਛਾ ਬੇਦਕਾਬ ਹੋਣੀਆਂ ਚਾਹੀਦੀਆਂ ਮਾਨ ਸਾਬ ਨੂੰ ਇਹ ਸਾਛਾ ਬੇਦਕਾਬ ਕਰਨੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਤੇ ਬਈ ਦਾ ਬਿਆਨ ਕਿਦਾਂ ਦੇ ਦਿੰਦੇ ਆ ਕਿਹੜੀ ਦੇਸ਼ ਭਗਤੀ ਆ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਟ ਕਰਾਓ ਕੁਰਸੀ ਦੀ ਲਈ ਫਾਇਰنگ ਕਰਾਓ ਲੋਕਾਂ ਦਾ ਆਮ ਚੈਨ ਜਿਹੜਾ ਉਹਨੂੰ ਤੋੜੋ ਫਿਰਕਿਆਂ ਦੀ ਲੜਾਈ ਕਰਾਓ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੋ ਮੇਲਾ ਦੋਸ਼ ਹੈ ਕਿ ਮੈਡਮ ਪੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗਧਾਂਵਾਂ ਤੋਂ ਜਿਹੜੇ ਕਹਿੰਦਾ ਪੰਜਾਬ ਨੂੰ ਬੁਧਵਾਦ ਕਰਨ ਲਈ ਕਾਂਗਰਸ ਨੇ ਕਿੱਥੇ ਆ ਉਹਨਾਂ ਗਨਾਵਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ ਸੋ ਪੰਜਾਬੀਓ ਮੇਰੀ ਤੁਹਾਡੀ ਕਿਚਾਦੀ ਦੇ ਵਿੱਚ ਲੋਕ ਕਿਚਾਦੀ ਦੇ ਵਿੱਚ ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ ਮੈਂ ਤੁਹਾਨੂੰ ਲੋਕ ਕਿਚਾਦੀ ਅਸਲ ਕਿਚਾਦੀ ਤੁਸੀਂ ਜੇ ਅਸਲ ਲੋਕ ਫਾਇਦਾ ਕਰਦੇ ਆ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇੰਨਾ ਕਾਂਗਦਸੀਆਂ ਦੇ ਜਿਹੜੇ ਚਿਹਰੇ ਆ ਉਹ ਨੰਗੇ ਹੋਦੇ ਆ ਇਹ ਜਿਹੜੇ ਡਰਾਉਂਦੇ ਧਮਕਾਉਂਦੇ ਇਹ ਜਿਹੜੇ ਹੋੜ ਹੋੜ ਵੀ ਬਿਆਨ ਦਿੰਦੇ ਇੰਨਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ ਇਹਨਾਂ ਨੂੰ ਲੋਕ ਚੈਦੀ ਦੇ ਵਿੱਚ ਮੂੰਹ ਨਾ ਲਾਇਓ ਇਹ ਤੁਹਾਡੇ ਕੋਲ ਇਹਨਾਂ ਨੂੰ ਮੂੰਹ ਨਾ ਲਾਇਓ ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ ਔਰ ਬੜਾ ਖਤਰਨਾਕ ਬਿਆਨ ਆਏ ਜੇ ਪੰਜਾਬ ਦੀ ਬਿਰੋਕਰੇਸੀ ਦੇ ਵਿੱਚ ਇੰਦਾ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ ਇਹ ਕੋਈ ਐ ਨਹੀਂ ਹੈ ਇਹ ਬਹੁਤ ਖਤਰਨਾਕ ਬਿਆਨ ਹੈ ਕਿਹੜੀ ਬਿਰੋਕਰੇਸੀ ਸੀ ਜਿਹੜੀ ਪੰਜਾਬ ਨੂੰ ਬਦਵਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਲ ਹਲਕੇ ਕਾਂਗਰਸੀਆਂ ਦੇ ਨਾਂ 'ਵਾਲਕੇ ਇਹ ਮੈਡਮ ਪੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਔਰ ਮੇਰੀ ਮੁੱਖ ਮੰਤਰੀ ਸਾਹਿਬ ਤੋਂ ਮੰਗਾਂ ਕਿ ਇਸ ਬੱਲਾ ਬਿਆਨ ਦੀ ਜਿਹੜੀ ਆ ਉਹ ਬਹੁਤ ਡੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਔਰ ਮੇਰੀ ਪੰਜਾਬੀਓ ਤੁਹਾਡੀ ਲੋਕ ਜਥੇਬੰਦੀ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਨਾ ਲਾਓ ਇਹਨਾਂ ਨੇ ਬਰਬਾਦ ਕੀਤਾ ਪੰਜਾਬ ਇਹਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਬਰਬਾਦ ਕੀਤਾ ਇਹਨਾਂ ਨੇ ਅੱਜ ਤੱਕ ਹਜ਼ਾਰਾਂ ਲੋਕ ਜਿਹੜੇ ਆ ਇਸ ਅੱਗ ਦੇ ਵਿੱਚ ਝੋਕਤੇ ਜਿਹੜੀ ਅੱਗ ਇਹਨਾਂ ਨੇ ਆਪਣੀ ਸਤਾ ਵਾਸਤੇ ਪੰਜਾਬ ਦੇ ਵਿੱਚ ਬਾਲੀ ਸੀ ਜੀ ਮੈਂ ਇਹ ਤੁਹਾਡੇ ਸਾਈ ਮੀਡੀਆ ਦੇ ਸਾਈ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਸੀਗਾ ਮੈਂ ਇਹ ਅਪੀਲ ਕਰਨ ਵਾਸਤੇ ਆਇਆ ਸੀ ਜੀ ਸਰ ਲੱਗਦਾ ਸਮਝੋ ਕਿ ਹੋਰ ਵੀ ਲੀਡਰਾਂ ਨੂੰ ਇਸ ਬਾਰੇ ਜਾਣਕਾਰੀ ਸੀ ਜੇ ਇਹ ਇਸ ਤਰ੍ਹਾਂ ਦਾ ਉਸ ਲਈ ਕੋਈ ਬਿਆਨ ਆਇਆ ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਵੱਡੀਆਂ-ਵੱਡੀਆਂ ਸ਼ਾਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ ਹਤਵਾ ਦਾ ਵਿਕਟਮ ਵੀ ਹਾਂ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਖਲਾ ਪਿੰਡ ਦੇ ਕਰੀਬ 25 ਬੰਦੇ ਉਹਦੋ ਇਸ